ਬਠਿੰਡਾ ਪੁਲਿਸ ਵੱਲੋਂ ਬਠਿੰਡਾ ਮੁਕਤਸਰ ਰੋਡ ਤੇ ਲੱਗੇ ਹਾਈਟੈਕ ਨਾਕੇ ਤੇ ਇੱਕ ਸਵਿਫਟ ਕਾਰ ਨੂੰ ਰੋਕ ਕੇ ਜਦ ਤਲਾਸ਼ੀ ਲਈ ਗਈ ਤਾਂ ਇਸ ਦੇ ਵਿੱਚੋਂ ਮਿਲੀ 553 ਗ੍ਰਾਮ ਹੈਰੋਇਨ। ਤਿੰਨ ਨੂੰ ਗ੍ਰਿਫਤਾਰ ਕਰਕੇ ਕੀਤਾ ਗਿਆ ਬੰਦ ਹਵਾਲਾਤ। ਇਸ ਸੰਬੰਧੀ ਐਸਐਸਪੀ ਡੀ ਵੱਲੋਂ ਦਿੱਤੀ ਗਈ ਜਾਣਕਾਰੀ। ਦੱਸ ਦਈਏ ਕਿ ਬਠਿੰਡਾ ਦੇ ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਮੁਕਤਸਰ ਰੋਡ ਤੇ ਹਾਈਟੈਕ ਦੇ ਉੱਤੇ ਨਾਕਾ ਲਗਾਇਆ ਹੋਇਆ ਸੀ, ਤਾਂ ਇੱਕ ਸਵਿਫਟ ਕਾਰ ਜੋ ਬਠਿੰਡਾ ਨੰਬਰੀ ਕਾਰ ਸੀ, ਉਸ ਨੂੰ ਰੋਕ ਕੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ 553 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਸਦਰ ਵਿਖੇ ਇਹਨਾਂ ਦੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਅਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਜਿਹੜਾ ਉਹ ਆਪਣਾ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਡੂੰਘਾਈ ਦੇ ਨਾਲ ਪੁੱਛਗਿੱਛ ਜਿਹੜੀ ਉਹ ਇਹਨਾਂ ਵੱਲੋਂ ਵੀ ਆਪਣਾ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ। ਇਸ ਨੂੰ ਦਿਖਾ ਰਹੇ ਹਾਂ, ਇਹ ਤਿੰਨ ਵਿਅਕਤੀ ਹਨ, ਜਿਸ ਦੇ ਵਿੱਚ ਬੀੜ ਤਲਾਬ ਦਾ ਵੀ ਇੱਕ ਵਿਅਕਤੀ ਆਪਣਾ ਇਹਦੇ ਵਿੱਚ ਹੈ ਵੀ ਹੈ, ਜੋ ਆਪਣਾ ਇਸ ਤੇ ਆਪਣਾ ਦੋ ਤਿੰਨ ਮੁਕੱਦਮੇ ਪਹਿਲਾਂ ਵੀ ਇਸ ਤੇ ਐਨਡੀਪੀਐਸ ਦੇ ਵੀ ਆਪਣਾ ਦਰਜ ਹਨ ਤੇ ਹੁਣ ਬਠਿੰਡਾ ਪੁਲਿਸ ਨੇ ਇਸ ਨੂੰ ਕਾਬੂ ਕੀਤਾ ਹੈ ਤੇ ਉਸ ਦੇ ਨਾਲ ਦੋ ਹੋਰ ਵਿਅਕਤੀ ਹਨ ਜੋ ਇਹ ਬਠਿੰਡਾ ਨੰਬਰੀ ਇੱਕ ਸਵਿਫਟ ਕਾਰ ਤੇ ਆ ਰਹੇ ਸਨ, ਤਾਂ ਇਹਨਾਂ ਨੇ ਨਾਕੇ ਨੂੰ ਦੇਖ ਕੇ ਆਪਣੀ ਗੱਡੀ ਪਿੱਛੇ ਮੋੜਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵਾਲਿਆਂ ਨੇ ਬੜੀ ਹੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਜਿਹੜਾ ਹੈ ਆਪਣਾ ਕਾਬੂ ਕੀਤਾ ਤੇ ਇਹਨਾਂ ਦੀ ਕਾਰ ਦੇ ਵਿੱਚੋਂ 553 ਗ੍ਰਾਮ ਜਿਹੜੀ ਹੈਰੋਇਨ ਹੈ, ਬਠਿੰਡਾ ਪੁਲਿਸ ਨੇ ਇਹ ਜਿਹੜੀ ਆਪਣਾ ਹੈਵੀ ਰਿਕਵਰੀ ਜਿਹੜੀ ਹੈਰੋਇਨ ਹੈ ਉਹ ਇਹਨਾਂ ਦੀ ਆਪਣਾ ਕਾਰ ਦੇ ਵਿੱਚੋਂ ਰਿਕਵਰ ਕੀਤੀ ਹੈ ਅਤੇ ਸੀਆਈਏ 1 ਦੀ ਪੁਲਿਸ ਪਾਰਟੀ ਨੇ ਥਾਣਾ ਸਦਰ ਵਿਖੇ ਮਾਮਲਾ ਦਰਜ ਕਰਕੇ ਇਹਨਾਂ ਤਿੰਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਐਸਪੀ ਡੀ ਜਸਮੀਤ ਸਿੰਘ ਇਸ ਮਾਮਲੇ ਨੂੰ ਲੈ ਕੇ।
ਹਾਂਜੀ।
ਇੱਦਾਂ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੱਲ੍ਹ ਸਾਡੀ ਜਿਹੜੀ ਸੀਆਈਏ 1 ਦੀ ਟੀਮ ਹੈਗੀ ਹੈ, ਉਹਦੇ 'ਚ ਥਾਣੇਦਾਰ ਆਪਣੇ ਪਰਮਜੀਤ ਸਿੰਘ ਹੈਗੇ ਨੇ, ਇਹਨਾਂ ਦੀ ਨਾਲ ਇਹਨਾਂ ਦੀ ਟੀਮ ਸੀ ਤੇ ਆਪਣੇ ਜਿਹੜਾ 2-3 ਦੀ ਦਰਮਿਆਨੀ ਰਾਤ ਨੂੰ ਆਪਣੇ ਜਿਹੜਾ ਮੁਕਤਸਰ ਰੋਡ ਤੇ ਹਾਈਟੈਕ ਨਾਕਾ ਸੀ, ਉੱਥੇ ਇਹਨਾਂ ਦਾ ਹੈਗੀ ਸੀ ਡਿਊਟੀ, ਨਾਕਾ ਲਾਇਆ ਸੀ ਤੇ ਇਹਨਾਂ ਨੂੰ ਇੱਕ ਮੁਕਤਸਰ ਵੱਲੋਂ ਜਿਹੜੀ ਕਿ ਆਉਂਦੀ ਹੈ ਕਾਰ ਦਿਖਾਈ ਦਿੱਤੀ ਹੈ ਤੇ ਇਹਨੇ ਕਾਰ ਜਦੋਂ ਹੜਬੜਾਈ 'ਚ ਹੱਥ ਦਿੱਤਾ, ਰੋਕ ਕੇ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨੂੰ ਜਦੋਂ ਇਹ ਕਾਬੂ ਕੀਤਾ, ਸਵਿਫਟ ਕਾਰ ਹੈਗੀ ਸੀ PB 03 BN 2589 number, ਤੇ ਕਾਬੂ ਕਰਕੇ ਜਦੋਂ ਚੈੱਕ ਕੀਤਾ ਤਾਂ ਤਿੰਨ ਜਿਹੜੇ ਬੰਦੇ ਮਿਲੇ ਆਪਾਂ ਨੂੰ ਤੇ ਤਿੰਨਾਂ ਤੋਂ ਜਦੋਂ ਸਰਚ ਕਰਕੇ ਆਪਣਾ ਕਾਰ ਵਗੈਰਾ ਦੀ ਦੇ ਵਿੱਚ 553 ਗ੍ਰਾਮ ਹੈਰੋਇਨ ਦੀ ਆਪਾਂ ਕੋਲ ਬਰਾਮਦਗੀ ਹੋਈ ਹੈ। ਜਿਹੜੇ ਤਿੰਨੇ ਬੰਦੇ ਸਨ ਉਹ ਸਾਰੇ ਬੀੜ ਤਲਾਬ ਦੇ ਹੀ ਆਪਣੇ ਜਿਹੜਾ ਇੱਥੇ ਹੈਗਾ ਉੱਥੇ ਦੇ ਰਿਹਾਇਸ਼ੀ ਹੈਗੇ ਆ। ਇਹ ਜਿਹੜਾ ਸੰਜੀਵ, ਜਸਵਿੰਦਰ, ਸਤੀਸ਼ ਇੱਕ ਦੂਜੇ ਨੂੰ ਜਾਣਦੇ ਹੈਗੇ ਆ ਤੇ ਜਿਹੜਾ ਸੰਜੀਵ ਹੈਗਾ ਹੈ, ਇਹਦੇ ਤੇ ਪਹਿਲਾਂ ਵੀ ਜਿਹਨੂੰ ਕਿ ਕਹਿੰਦੇ ਤਿੰਨ ਮੁਕੱਦਮੇ ਇਹਦੇ ਤੇ ਹੈਗੇ ਆ। ਇੱਕ ਤਾਂ ਐਨਡੀਪੀਐਸ ਐਕਟ ਦਾ ਹੀ ਆ ਤੇ ਇੱਕ 304 ਜਿਹੜੀ ਆਈਪੀਸੀ ਹੁੰਦੀ ਹੈ ਉਹਦਾ ਵਾ ਤੇ ਇੱਕ ਦੂਸਰਾ ਹੈਗਾ। ਤੋ ਇਹ ਥੋੜ੍ਹੇ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਆਏ ਨੇ। ਸੋ ਅਸੀਂ ਉਹਦਾ ਮੁਕੱਦਮਾ ਦਰਜ ਕਰਕੇ ਅੱਜ ਮੈਜਿਸਟਰੇਟ ਸਾਹਿਬ ਤੋਂ ਪੇਸ਼ ਕੀਤੇ, ਸਾਨੂੰ ਉਹਨਾਂ ਦਾ ਰਿਮਾਂਡ ਲਿਆ। ਹੁਣ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹਨਾਂ ਨੂੰ ਗਾਂਹ ਗਾਂਹ ਇਹ ਵੇਚਦਾ ਸੀ।
ਇੰਨਾ ਇੰਨਾ ਚਿੱਟਾ ਜਿਹੜਾ ਲਗਾਤਾਰ ਬਠਿੰਡਾ ਦੇ ਵਿੱਚ ਪਿਛਲੇ ਦਿਨੀਂ ਵੀ ਅੱਧਾ ਕਿਲੋ ਫੜਿਆ ਗਿਆ, ਉਦੋਂ ਪਹਿਲਾਂ ਵੀ ਇੰਨਾ, ਕੀ ਕਾਰਨ ਹੈ ਜਿਹੜਾ ਇੰਨਾ ਚਿੱਟਾ ਕਿਵੇਂ ਵਧਣ ਲੱਗ ਪਿਆ ਜੀ ਅਚਾਨਕ?
ਨਹੀਂ ਨਹੀਂ, ਇੱਦਾਂ ਨਹੀਂ, ਅਚਾਨਕ ਨਹੀਂ, ਆਪਾਂ ਜੇ ਕਹਿ ਸਕਦੇ ਕਿ ਰੈਗੂਲਰ, ਜਿੱਦਾਂ ਤੁਹਾਨੂੰ ਕਹਿੰਦੇ ਆ ਕਿ ਸਾਡੇ ਐਫਰਟਸ ਰੈਗੂਲਰ ਚੱਲੀ ਜਾ ਰਹੇ ਨੇ, ਸੋ ਤਾਂ ਹੀ ਕਈ ਵਾਰੀ ਕੋਈ ਟਰਾਂਜ਼ਿਟ ਵਾਲਾ ਫੜਿਆ ਜਾਂਦਾ ਆਪਣਾ ਸ਼ਹਿਰ, ਜਿੱਦਾਂ ਆਪਣਾ ਸ਼ਹਿਰ ਹੈਗਾ ਇਹ, ਜਿਸ ਨੇ ਬਰਨਾਲੇ ਚੰਡੀਗੜ੍ਹ ਜਾਣਾ ਉਹ ਵੀ ਟਰਾਂਜ਼ਿਟ ਦੇ ਵਿੱਚ ਆ ਜਾਂਦਾ। ਕਈ ਦੂਸਰੇ ਜ਼ਿਲ੍ਹਿਆਂ ਦੇ ਇੱਥੇ ਆ ਕੇ ਰਹਿ ਰਹੇ ਆ, ਜਿੱਦਾਂ ਹੁਣ ਤੁਸੀਂ ਮਲੋਟ ਵਾਲੇ ਦੇਖੇ ਸੀ, ਕੰਮ ਉਹ ਮਲੋਟ ਜ਼ਿਆਦਾ ਕਰਦੇ ਸੀ, ਰਹਿੰਦੇ ਇੱਥੇ ਸੀ। ਤੇ ਹੁਣ ਬੀੜ ਤਲਾਬ ਜਿਹੜਾ ਹੈਗਾ ਆਪਣਾ, ਵੈਸੇ ਹੀ ਆਪਾਂ ਇੱਕ ਡਰੱਗ ਹੌਟਸਪੌਟ ਨੋਟੀਫਾਈਡ ਕੀਤਾ ਹੈਗਾ। ਸੋ ਉਹ ਕੰਮ ਕਰਦੇ ਰਹਿੰਦੇ ਆਪਾਂ ਤੇ ਉਹ ਫਿਰ ਉੱਦਾਂ ਦੇ ਉਹ ਜਿਹੜੇ ਬੰਦੇ, ਕਿਉਂਕਿ ਇਹੋ ਜਿਹੇ ਇਲਾਕਿਆਂ ਤੇ ਇਹੋ ਜਿਹੇ ਬੰਦਿਆਂ ਤੇ ਵੀ ਨਜ਼ਰ ਰਹਿੰਦੀ ਹੈ ਤੇ ਉਹ ਫਿਰ ਉਹ ਫੜੇ ਜਾਂਦੇ ਨੇ ਜੀ ਰੈਗੂਲਰ।
ਐਸਪੀਡੀ ਸਾਹਿਬ, ਪੁਲਿਸ ਜਦੋਂ ਫੜ ਲੈਂਦੀ ਹੈ ਕੋਈ, ਉਹਦੇ 'ਚ ਇਹ ਤਾਂ ਖੁਲਾਸਾ ਕਰ ਦਿੰਦੀ ਵੀ ਆਹ ਸਮਾਨ ਫੜ ਲਿਆ, ਬਟ ਉਹਦੇ ਵਿੱਚ ਕੀ ਹੈ, ਫਾਰਵਰਡ ਲਿੰਕ ਕੀ ਹੈ ਔਰ ਪਿਛਲਾ ਲਿੰਕ ਕੀ ਹੈ, ਇਹਦਾ ਕਦੇ ਖੁਲਾਸਾ ਨਹੀਂ ਕੀਤਾ ਗਿਆ।
ਇੱਦਾਂ ਹੀ ਜਿਹੜੀ
ਦੇਖੋ, ਇੱਕ ਮਿੰਟ, ਸਵਾਲ ਹੈ ਇਹਦੇ ਨਾਲ ਹੀ ਅਟੈਚ ਹੈ। 40 ਕਿਲੋ ਹੈਰੋਇਨ ਦੇ ਮਾਮਲੇ 'ਚ ਸਭ ਤੋਂ ਵੱਡਾ ਜਿਹੜਾ ਮੁੱਖ ਹੈਗਾ ਦੋਸ਼ੀ, ਉਹ ਜਸਮੀਤ ਸਿੰਘ ਹੈ
ਤਰਨਤਾਰਨ। ਜਸਮੀਤ ਸਿੰਘ ਤੇ ਭਾਈ ਮੇਰਾ ਨਾਮ ਹੈ।
ਨਹੀਂ ਨਹੀਂ, ਤਰਨਤਾਰਨ ਵਾਲਾ ਜੀ।
ਹੈ? ਅੱਛਾ, ਹਾਂ, ਠੀਕ ਹੈ।
ਤੇ ਉਹਦੇ 'ਚ
ਇੱਦਾਂ ਹੈ ਜੀ, ਮੈਂ ਤੁਹਾਡੀ ਇਹ ਸਵਾਲ ਦਾ ਵੈਸੇ ਜਦੋਂ ਤੁਸੀਂ ਅੱਜ ਇਹ ਕੱਲ੍ਹ 2-3 ਦੀ ਦਰਮਿਆਨੀ ਰਾਤ ਫੜਿਆ, ਅੱਜ ਪੇਸ਼ ਕੀਤਾ, ਕੱਲ੍ਹ ਉਹਦੀ ਪੁੱਛ ਪੜਤਾਲ ਕਰਾਂਗੇ, ਫੇਰ ਹੀ ਬੈਕਵਰਡ ਤੇ ਫਾਰਵਰਡ ਲਿੰਕੇਜ ਦਾ ਪਤਾ ਲੱਗੂਗਾ। ਜਿਹੜੀ ਪ੍ਰੈਸ ਕਾਨਫਰੰਸ ਜਿੱਦਾਂ ਆਪਾਂ ਹੁਣ ਕਰ ਰਹੇ ਹਾਂ, ਇਹ ਤਾਂ ਤੁਰੰਤ ਮੌਕੇ ਤੇ ਹੁੰਦੀ ਹੈਗੀ ਹੈ। ਸੋ ਉਸ ਤੋਂ ਬਾਅਦ ਤੇ ਮੇਰਾ ਖਿਆਲ ਆਪਾਂ ਇਦਾਂ ਦੀ ਕੋਈ ਫਾਲੋ ਅਪ ਕਾਨਫਰੰਸ ਹੋਈ ਨਹੀਂ, ਜੇ ਉਹਦੇ ਚ ਹੁੰਦੀ ਹੈ ਤੇ ਉਹਦੇ ਚ ਫਿਰ ਇਸ ਚੀਜ਼ਾਂ ਦੇ ਖੁਲਾਸੇ ਹੁੰਦੇ ਨੇ ਇਹਦੇ ਚ। ਬਟ ਫਿਰ ਵੀ ਉਦੋਂ ਜਦੋਂ ਆਪਾਂ ਪ੍ਰਾਪਰਟੀ ਦਾ ਨੋਟਿਸ ਚਸਪਾ ਕੀਤਾ ਸੀ, ਉਦੋਂ ਚ ਵੀ ਦੱਸਿਆ ਸੀ ਕਿ ਬੰਦੇ ਕੁਝ ਆਇਡੈਂਟੀਫਾਈ ਕੀਤੇ ਆ, ਉਹਨਾਂ ਚੋਂ ਇੱਕ ਬੰਦਾ ਆਪਾਂ ਅਰੈਸਟ ਵੀ ਕਰ ਲਿਆ ਹੈਗਾ। ਸੋ ਰੈਗੂਲਰ ਸਾਡਾ ਪ੍ਰੋਸੈਸ ਚੱਲਦਾ ਰਹਿੰਦਾ, ਬਟ ਹਾਂ, ਕਿਉਂਕਿ ਪ੍ਰੈਸ ਕਾਨਫਰੰਸ ਮੋਮੈਂਟਰੀਲੀ ਉਸੇ ਵੇਲੇ ਹੁੰਦੀ ਹੈ, ਉਸ ਵੇਲੇ ਤੇ ਜੋ ਮੌਕੇ ਤੇ ਤੱਥ ਹੁੰਦੇ ਨੇ, ਜਿਹੜੇ ਬੜੇ ਬੰਦੇ ਫੜੇ ਹੁੰਦੇ, ਉਹ ਹੀ ਫਿਰ ਅਸੀਂ ਦੱਸ ਸਕਦੇ ਹਾਂ। ਜਦ ਤਾਈਂ ਤਾਂ ਸਾਨੂੰ ਵੀ ਨਹੀਂ ਪਤਾ ਕਿ ਕੌਣ ਹੋਰ ਹੈਗਾ ਤੇ ਆਪਾਂ ਨਹੀਂ।
ਕਿੰਨੇ ਨਾਮ ਸੀ?
ਹਾਂਜੀ।
ਕਿਸੇ ਨਾਮ ਤੇ?
ਇਹਦੀ ਹੁਣ ਅਸੀਂ ਇਹਦੀ ਤਫਤੀਸ਼ ਕਰਾਂਗੇ, ਜੇ ਵੀ ਆਰਟੀਓ ਤੋਂ ਪਤਾ ਕਰਨ ਲੱਗਾਂਗੇ। ਇਹ ਹਾਈਟੈਕ ਨਾਕਾ ਦਾ ਜੀ ਆਪਣਾ ਮੁਕਤਸਰ।
ਇਹ ਜਿਹੜੇ ਤਿੰਨੋਂ ਦੇ ਤਿੰਨੋਂ ਇੱਕੋ ਜਗ੍ਹਾ ਤੇ ਰਹਿਣ ਵਾਲੇ?
ਬੀੜ ਤਲਾਬ ਦੇ ਭਾਈ ਸਾਰੇ, ਇੱਕ 19 ਸਾਲ ਦਾ, ਇੱਕ 24 ਦਾ, 30 ਦਾ।
ਪਹਿਲਾਂ ਵੀ ਕੇਸਾਂ ਦੇ ਵਿੱਚ?
ਇੱਕ ਜਾਣੇ ਸੰਜੀਵ ਤੇ ਪਹਿਲਾਂ ਪਰ।
ਕਿੰਨੇ ਟਾਈਮ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ ਸੀ?
ਦੇਖੋ ਜੀ, ਜਿਹੜਾ ਇਹਦੇ ਤੇ ਇੱਕ ਆਪਾਂ ਮੰਨ ਕੇ ਚੱਲੀਏ ਕਿ ਜਦੋਂ ਬੰਦਾ ਫੜਿਆ ਗਿਆ ਉਹਦੇ ਰਡਾਰ ਤੇ ਆਉਂਦਾ, ਇੱਕ 2023 ਚ ਇਹਦੇ ਤੇ ਜਿਹੜਾ ਕਿ ਆਪਣੇ ਥਾਣਾ ਥਰਮਲ ਚ ਬਠਿੰਡੇ ਚ ਪਰਚਾ ਦਰਜ ਹੋਇਆ ਸੀ। ਜੇ ਆਪਾਂ ਉਹਨੂੰ ਮੰਨ ਕੇ ਚੱਲੀਏ ਤੇ ਕੱਟ ਆਫ ਡੇਟ ਤੇ 23 ਦਾ ਤੇ ਹੈਗਾ ਹੀ ਹੈਗਾ ਜੀ।
ਇਹਨਾਂ ਦੇ ਵਿੱਚੋਂ ਇੱਕ ਜਣਾ ਜੇਲ੍ਹ ਚੋਂ ਛੁੱਟ ਕੇ ਆਇਆ?
ਇਹ ਸੰਜੀਵ ਕੁਮਾਰ ਹੀ। ਬਾਕੀ ਦੀ ਹਜੇ ਅਪਰਾਧਿਕ ਜਿਹੜੀ ਪਿਛੋਕੜ ਵੈਰੀਫਾਈ ਕਰ ਰਹੇ ਆ। ਇਹਦੇ ਸਾਹਮਣੇ ਤੇ ਇਹਦੇ ਤੇ ਪਰਚੇ ਕਿਉਂਕਿ ਆਪਣੇ ਬਠਿੰਡੇ ਦੇ ਥਾਣੇ 'ਚ ਥਰਮਲ ਤੇ ਸਦਰ 'ਚ ਹੀ ਹੈਗੇ ਸੀ, ਸਾਹਮਣੇ ਆ ਗਏ ਨੇ। ਬਾਕੀਆਂ ਦਾ ਪਤਾ ਕਰ ਰਹੇ ਹਾਂ, ਹੋ ਸਕਦਾ ਕਿ ਉਹਨਾਂ ਤੇ ਵੀ ਹੋਵੇ।
ਕੀਮਤ ਕਿੰਨੀ ਕੁ ਬਣਦੀ
ਕੀਮਤ ਦਾ ਮੈਨੂੰ ਨਹੀਂ ਜੀ ਪਤਾ, ਕੀਮਤ ਦਾ ਮੈਂ ਕਿੱਦਾਂ ਦੱਸਾਂ।
ਐਸਪੀ ਸਾਹਿਬ, ਇਹਦੇ 'ਚ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ ਤੇ ਜੀ ਕੁਝ ਸਾਹਮਣੇ ਆਇਆ ਕਿ ਬੀੜ ਤਲਾਬ ਦੇ ਵਿੱਚ ਕਿਸ ਤਰ੍ਹਾਂ ਇਹ ਡਿਲੀਵਰੀ ਕਰਦੇ ਸੀਗੇ ਲਿਜਾ ਕੇ?
ਇਹ ਤਾਂ ਲੈ ਕੇ ਆ ਰਹੇ ਆ ਜੀ।
ਮੈਂ ਉਹੀ ਕਹਿ ਰਿਹਾ, ਨਹੀਂ ਲੈ ਕੇ
ਹਾਂ, ਇਹ ਤਾਂ ਲੈ ਕੇ, ਇਹ ਮੈਂ ਉਹ ਫਿਰ ਤੁਹਾਨੂੰ ਕਹਿ ਰਿਹਾ, ਹੁਣ ਮੈਂ ਰਿਮਾਂਡ ਤੇ ਲਿੱਤੇ ਨੇ ਬੰਦੇ, ਹੁਣ ਪੁੱਛ ਪੜਤਾਲ।
ਮਾੜਾ
ਮੁੱਢਲੀ ਪੁੱਛਗਿੱਛ ਤਾਂ।
ਨਹੀਂ ਨਹੀਂ ਨਹੀਂ, ਨਥਿੰਗ ਆਫ that, ਹਜੇ ਇਹੀ ਕਰਾਂਗੇ।
ਇਹਦੇ ਕਿੱਥੇ ਦੇਣਾ ਸੀ ਅੱਗੇ?
ਹਜੇ ਮੈਂ ਵੀਰਾ ਜੀ ਕਹਿ ਰਿਹਾ, ਹੁਣ ਅਸੀਂ ਸਾਡੇ ਹਜੇ ਬੰਦੇ ਕੋਰਟ 'ਚ ਹੀ ਖੜੋਤੇ ਹੈਗੇ ਆ, ਉਹਨਾਂ ਦਾ ਰਿਮਾਂਡ ਲਵਾਂਗੇ, ਫੇਰ ਹੀ ਇਹ ਸਾਰੀ ਚੀਜ਼ ਅੱਗੇ ਪੁੱਛ ਪੜਤਾਲ ਕਰਾਂਗੇ। ਸਟਿਲ ਬੰਦੇ ਕੋਰਟ 'ਚ ਹੀ। ਇਹ ਮੁਕਤਸਰ ਵੱਲ ਨੂੰ ਆ ਰਹੇ ਸੀ ਜੀ। ਇਹ ਬੰਦੇ ਹੋਰ ਕਿਹੜੇ ਇਨਵੋਲਵਡ ਹੈ, ਕਈ ਵਾਰੀ ਡ੍ਰੌਪ ਆਫ ਪੁਆਇੰਟ ਕੁਝ ਹੋਰ ਹੁੰਦਾ, ਕੁਝ ਹੋਰ ਹੁੰਦਾ, ਉਹ ਸਾਰੀਆਂ ਅਜੇ ਆਫਟਰ ਜਿਹੜੀ ਅੱਜ ਤੋਂ ਬਾਅਦ ਹੀ ਇਹ ਸਾਰੀਆਂ ਚੀਜ਼ਾਂ ਹੁਣ ਉਜਾਗਰ ਹੋਣੀਆਂ।
ਆਪ ਨਹੀਂ ਕਿ ਖੁਦ ਨਸ਼ਾ ਕਰਦੇ ਆ?
ਨਹੀਂ, ਇਹ ਤਿੰਨਾਂ 'ਚ ਕੋਈ ਨਹੀਂ ਕਰਦਾ।
ਇਹਦੇ 'ਚ ਇੱਕ ਗੱਲ ਇਹ ਵੀ ਹੈ ਨਾ, ਪਿਛਲੀ ਜਿਹੜੀ ਅੱਧਾ ਕਿਲੋ ਹੈਰੋਇਨ ਫੜੀ ਸੀ, ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾਇਆ ਜਾ ਰਿਹਾ ਕਿ ਇਹ ਵੀ ਨੈਟਵਰਕ ਕਦੇ ਉਸੇ ਤਰ੍ਹਾਂ ਦਾ ਤਾਂ ਨਹੀਂ ਜਾਂ ਕਿਵੇਂ?
ਹੂੰ ਹੂੰ ਇਹ ਜੇ ਇਦਾਂ ਦਾ ਹੋਏਗਾ ਤੇ ਉਹ ਸਾਹਮਣੇ ਆ ਜਾਊਗਾ ਬੰਦਾ, ਆਪਾਂ ਜੇਲ੍ਹ ਵਾਲਾ ਵੀ ਫਿਰ ਉਹ ਜੇ ਹੋਇਆ ਤਾਂ ਵੀ ਔਨ ਰਿਕਾਰਡ ਆ ਜਾਏਗਾ, ਉਸ ਉੱਤੇ ਵੀ ਕਾਰਵਾਈ ਕਰਾਂਗੇ।
ਇੱਕ ਕਪੂਰਥਲਾ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਸੀਗਾ।
ਲੈ ਕੇ ਆਏ ਸੀ, ਹਾਂਜੀ ਹਾਂ।
ਉਹਨੇ ਕੀ ਖੁਲਾਸਾ ਕੀਤਾ?
ਨਹੀਂ ਦੇਖੋ ਜੀ, ਮੈਂ ਡਿਟੇਲ ਆਫ ਇਨਵੈਸਟੀਗੇਸ਼ਨ ਤਾਂ ਨਹੀਂ ਸ਼ੇਅਰ ਕਰੂੰਗਾ, ਕਿਉਂਕਿ ਉਹਦੇ 'ਚ ਜਿਹੜੇ ਬੰਦੇ ਆਏ ਹੁੰਦੇ ਧਿਆਨ 'ਚ ਤੇ ਸਾਹਮਣੇ ਆਏ ਹੁੰਦੇ, ਫਿਰ ਉਹ ਅਗਲੇ ਵੀ ਉਹ ਦੇਖਦੇ ਰਹਿੰਦੇ ਆ ਉਹ ਧਿਆਨ।
ਨਹੀਂ, ਉਸਦੇ ਵਿੱਚੋਂ ਨਿਕਲਿਆ?
ਉਹ ਕੁਝ ਕੁਝ ਨਾ ਕੁਝ ਤਾਂ ਹੈ, ਬਿਲਕੁਲ ਹੈ। ਜੇ ਬੰਦਾ ਇਹੀ ਲੈ ਕੇ ਆਇਆ ਤਾਂ ਡੈਫੀਨਿਟਲੀ ਕਿਸੇ ਪਰਪਸ ਤੇ ਲੈ ਕੇ ਆਏ।
ਇੱਕ ਚੀਜ਼ ਤਾਂ ਇਹ ਤਾਂ ਕਲੀਅਰ ਹੋ ਗਈ ਹੋਣੀ ਹੈ ਜੀ ਵੀ ਉਹ ਸਰਕਾਰੀ ਨੰਬਰ ਤੋਂ ਇਹਨਾਂ ਨੂੰ ਕੰਟੈਕਟ ਕਰਦਾ ਸੀ ਜਾਂ ਪ੍ਰਾਈਵੇਟ ਮੋਬਾਈਲ ਰੱਖਿਆ ਹੋਇਆ ਸੀ ਜੇਲ੍ਹ 'ਚ।
ਫਿਰ ਮੈਂ ਤੁਹਾਨੂੰ ਕਹਿੰਦਾ ਜੀ, ਸਪੈਸੀਫਿਕਸ ਨਹੀਂ ਮੈਂ ਦੇ ਦੇ ਸਕਦਾ, ਮੈਂ ਵੀ ਥੋੜਾ ਜਿਹਾ ਡਿਊਟੀ ਬਾਉਂਡ ਆ, ਕਿਉਂਕਿ ਇਨਵੈਸਟੀਗੇਸ਼ਨ ਵੀ ਫਿਰ ਸਾਡੀ ਨਾ ਪ੍ਰਭਾਵਿਤ।
ਹੋਰ ਦਿਨੋਂ ਕੀ ਕੀ ਕੰਮ ਕਰਦੇ ਸੀ?
ਇਹ ਕੰਮ ਕੀ ਜੀ, ਇਹ ਜਿਹਨੂੰ ਕਿ ਲੱਕੜ ਦਾ ਕੰਮ ਕਰਦੇ ਆ ਜਾਂ ਇੱਕ ਤੇ ਬੇਰੁਜ਼ਗਾਰ ਆ, ਨਸ਼ੇ ਦਾ ਹੀ ਕੰਮ ਕਰਦਾ।
ਠੀਕ ਹੈ ਜੀ।